ਪੰਜਾਬ 'ਚ ਮੌਨਸੂਨ ਨੇ ਫੜੀ ਰਫ਼ਤਾਰ, ਅੰਮ੍ਰਿਤਸਰ ਸਣੇ ਕਈ ਸ਼ਹਿਰਾਂ 'ਚ ਭਾਰੀ ਮੀਂਹ, ਹੁਮਸ ਵਾਲੀ ਗਰਮੀ ਤੋਂ ਮਿਲੀ ਰਾਹਤ। ਹਰਿਆਣਾ ਦੇ ਯਮੁਨਾ ਨਗਰ 'ਚ ਭਾਰੀ ਮੀਂਹ ਤੋਂ ਬਾਅਦ ਹੜ੍ਹ ਵਰਗੇ ਹਾਲਾਤ, ਖੇਤਾਂ ਤੇ ਘਰਾਂ 'ਚ ਭਰਿਆ ਪਾਣੀ, ਕਰੀਬ 10 ਘੰਟੇ ਪਏ ਮੀਂਹ ਨੇ ਵਧਾਈ ਮੁਸ਼ਕਿਲ। ਜਲੰਧਰ 'ਚ ਸਵਾਰੀਆਂ ਨਾਲ ਭਰੇ ਆਟੋ ਤੇ ਕਾਰ ਦੀ ਟੱਕਰ, ਹਾਦਸੇ 'ਚ 3 ਲੋਕਾਂ ਦੀ ਮੌਤ, ਇੱਕ ਬੱਚਾ ਗੰਭੀਰ ਰੂਪ 'ਚ ਜ਼ਖਮੀ। ਨਾਸਾ ਦੇ ਮਿਸ਼ਨ ਐਕਸੀਓਮ 4 ਦੀ ਲਾਂਚਿੰਗ, ਪੁਲਾੜ 'ਚ ਜਾਣ ਵਾਲੇ ਦੂਜੇ ਭਾਰਤੀ ਬਣੇ ਸ਼ੁਭਾਂਸ਼ੂ ਸ਼ੁਕਲਾ। ਉਡਾਣ ਭਰਨ ਤੋਂ ਬਾਅਦ ਪਹਿਲੇ ਸੰਦੇਸ਼ ਬੋਲੇ, ਜੈ ਹਿੰਦ ਜੈ ਭਾਰਤ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ 'ਚ ਸਭ ਤੋਂ ਪਹਿਲਾਂ ਗੱਲ ਹੋਵੇਗੀ bikram majithia ਦੀ। ਵਿਜੀਲੈਂਸ ਦੇ ਵੱਲੋਂ bikram singh majithia ਨੂੰ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ 12:15 ਵਜੇ ਦੇ ਕਰੀਬ ਗ੍ਰਿਫਤਾਰ ਕਰ ਲਿਆ ਗਿਆ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਤੇ ਹੁਣ bikram majithia ਨੂੰ ਅੰਮ੍ਰਿਤਸਰ ਤੋਂ ਮੋਹਾਲੀ ਲਿਆਂਦਾ ਜਾ ਰਿਹਾ ਹੈ। ਮੋਹਾਲੀ ਦੇ ਵਿੱਚ bikram majithia ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ ਮੋਹਾਲੀ ਅਦਾਲਤ ਦੇ ਬਾਹਰ ਅਕਾਲੀ ਦਲ ਦੇ ਵਰਕਰ ਵੀ ਜੁਟਣ ਲੱਗੇ ਨੇ। bikram majithia ਨੂੰ ਅੰਮ੍ਰਿਤਸਰ ਰਿਹਾਇਸ਼ ਤੋਂ 12:15 ਵਜੇ ਦੇ ਕਰੀਬ ਗ੍ਰਿਫਤਾਰ ਕੀਤਾ ਗਿਆ। ਘਰ ਦੇ ਪਿਛਲੇ ਦਰਵਾਜ਼ੇ ਤੋਂ ਮਜੀਠੀਆ ਨੂੰ ਵਿਜੀਲੈਂਸ ਲੈ ਕੇ ਆਈ ਤੇ ਰੇਡ ਤੋਂ ਬਾਅਦ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਸਵੇਰੇ 9 ਵਜੇ ਦੇ ਕਰੀਬ ਚੰਡੀਗੜ੍ਹ ਦੇ ਵਿੱਚ ਵੀ ਤੇ ਅੰਮ੍ਰਿਤਸਰ ਦੇ ਵਿੱਚ ਵੀ bikram majithia ਦੇ ਘਰ ਤੇ ਰੇਡ ਕੀਤੀ ਗਈ। ਚੰਡੀਗੜ੍ਹ 'ਚ ਮਜੀਠੀਆ ਦੀ ਸਰਕਾਰੀ ਰਿਹਾਇਸ਼ ਤੇ ਵੀ ਛਾਪਾ ਮਾਰਿਆ ਗਿਆ। ਹਾਲਾਂਕਿ bikram majithia ਨੇ ਇਸ ਨੂੰ ਸਰਕਾਰ ਦੀ ਬੌਖਲਾਹਟ ਦੱਸਿਆ, ਕਿਹਾ ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਡਰਨ ਵਾਲਾ ਨਹੀਂ ਹਾਂ। ਦੂਜੇ ਪਾਸੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ bikram majithia ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਮਨੋਜ ਰਾਠੀ ਮੋਹਾਲੀ ਤੋਂ ਲਾਈਵ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ bikram majithia ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਕੇ ਮੋਹਾਲੀ ਲਿਆਂਦਾ ਜਾ ਰਿਹਾ ਹੈ, ਅੱਗੇ ਦੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ? ਪਹਿਲਾਂ bikram majithia ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ, ਰਿਮਾਂਡ ਵੀ ਹਾਸਲ ਕੀਤਾ ਜਾਏਗਾ, ਵਿਜੀਲੈਂਸ ਦੇ ਵੱਲੋਂ ਕੀ ਅਪਡੇਟ?
ਦੇਖੋ ਬਿਲਕੁਲ ਰਣਬੀਰ ਜੀ ਦਾ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕਰੀਬ 12:15 ਵਜੇ ਅੰਮ੍ਰਿਤਸਰ ਤੋਂ ਲੈ ਕੇ ਨਿਕਲੀ ਸੀ ਵਿਜੀਲੈਂਸ ਟੀਮ ਤੇ ਸਿੱਧਾ ਮੋਹਾਲੀ ਪਹੁੰਚਣਾ ਸੀਗਾ। ਹਾਲਾਂਕਿ ਮੋਹਾਲੀ ਕੋਰਟ ਦੇ ਬਾਹਰ ਹੀ ਅਸੀਂ ਮੌਜੂਦ ਹਾਂ, ਜਿੱਥੇ ਅਕਾਲੀ ਜਿਹੜੇ ਸਪੋਰਟਰਸ ਨੇ, ਵਰਕਰਸ ਨੇ, ਉਹ ਇੱਥੇ ਜੁਟਣਾ ਸ਼ੁਰੂ ਹੋ ਚੁੱਕੇ ਨੇ। ਯਾਨੀ ਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ bikram majithia ਨੂੰ ਸਿੱਧਾ ਇੱਥੇ ਕੋਰਟ ਲੈ ਕੇ ਆਣਾ ਹੈ, ਰਿਮਾਂਡ ਜਿਹੜਾ ਹੈਗਾ ਉਹ ਲਿੱਤਾ ਜਾਏਗਾ। ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਰਿਮਾਂਡ ਵੀ ਵਿਜੀਲੈਂਸ ਵੱਲੋਂ ਮੰਗਾ ਜਾਏਗਾ। ਲੇਕਿਨ ਉਸ ਤੋਂ ਪਹਿਲਾਂ ਦੀ ਇਹ ਤਸਵੀਰਾਂ, ਇਹ ਬਿਲਕੁਲ ਮੋਹਾਲੀ ਕੋਰਟ ਹੈ ਜਿੱਥੇ ਨਾਅਰੇਬਾਜ਼ੀ ਜਿਹੜੀ ਹੈ ਉਹ ਚੱਲ ਰਹੀ ਹੈ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਲੇਕਿਨ ਦੂਜੇ ਪਾਸੇ ਉਹਨਾਂ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ ਦੇ ਨਾਲ ਨਾਲ ਐਚਐਸ ਧਨੋਆ ਜਿਹੜੇ ਵਕੀਲ ਨੇ ਉਹ ਮੋਹਾਲੀ ਕੋਰਟ ਪਹੁੰਚ ਚੁੱਕੇ ਨੇ। ਦਲਜੀਤ ਚੀਮਾ ਵੀ ਮੋਹਾਲੀ ਕੋਰਟ ਪਹੁੰਚ ਚੁੱਕੇ ਨੇ। ਹੋਰ ਜਿਹੜੇ ਲੀਡਰਸ ਨੇ ਉਹ ਵੀ ਪਹੁੰਚ ਚੁੱਕੇ ਨੇ। ਲੋਕਲ ਜਿਹੜੇ ਸਪੋਰਟਰਸ ਨੇ ਪਰਮਿੰਦਰ ਸੋਹਾਣਾ ਦੇ ਨਾਲ ਨਾਲ ਹੋਰ ਜਿਹੜੇ ਉਹਨਾਂ ਦੇ ਸਾਥੀ ਹੈ, ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਲਗਾਤਾਰ ਇੱਥੇ ਨਾਅਰੇਬਾਜ਼ੀ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈਗੀ ਉਹ ਚੱਲਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਦਾ ਪ੍ਰਕਿਰਿਆ ਜਿਹੜੀ ਰਹਿਣ ਵਾਲੀ ਹੈ, ਕਿਸ ਤਰ੍ਹਾਂ ਦਾ ਅੱਗੇ ਜਿਹੜੀ ਹੈ ਰਹਿਣ ਵਾਲੀ ਹੈ, ਤੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਵਿਜੀਲੈਂਸ ਵੱਲੋਂ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ, ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਰਿਮਾਂਡ ਜਿਹੜਾ ਹੈਗਾ ਉਹ ਮੰਗਿਆ ਜਾਏਗਾ ਔਰ ਰਿਮਾਂਡ ਲੈਣ ਤੋਂ ਬਾਅਦ ਸਿੱਧਾ ਵਿਜੀਲੈਂਸ ਦਫ਼ਤਰ ਲੈ ਕੇ ਜਾਇਆ ਜਾਏਗਾ, ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਮੈਡੀਕਲ ਵੀ ਜਿਹੜਾ ਹੈਗਾ ਉਹਨਾਂ ਦਾ ਕਰਵਾਇਆ ਜਾਣਾ ਹੈ ਔਰ ਮੈਡੀਕਲ ਦੱਸਿਆ ਜਾ ਰਿਹਾ ਹੈ ਕਿ 6 ਫੇਸ ਮੋਹਾਲੀ ਸਰਕਾਰੀ ਹਸਪਤਾਲ ਦੇ ਵਿੱਚ ਕਰਾਇਆ ਜਾਏਗਾ, ਲੇਕਿਨ ਹਜੇ ਤੱਕ ਬਹੁਤ ਹੀ ਸੀਕ੍ਰੇਟ ਰੱਖਿਆ ਗਿਆ ਹੈ।
ਜੀ
ਜੇ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਹੀ ਸੀਕ੍ਰੇਟ ਰੱਖਿਆ ਗਿਆ ਹੈ ਕਿ ਕਿਸੇ ਨੂੰ ਵੀ ਹਜੇ ਤੱਕ ਭਨਕ ਨਹੀਂ ਹੈ ਕਿ ਆਖਿਰ ਉਹਨਾਂ ਨੂੰ ਪਹਿਲਾਂ ਮੈਡੀਕਲ ਲੈ ਕੇ ਜਾਇਆ ਜਾਏਗਾ ਜਾਂ ਫਿਰ ਸਿੱਧਾ ਮੋਹਾਲੀ ਕੋਰਟ ਦੇ ਵਿੱਚ ਲੈ ਕੇ ਜਾਇਆ ਜਾਏਗਾ, ਕਿਉਂਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਇੱਕਦਮ ਹੁੱਲੜਬਾਜੀ ਨਾ ਹੋਵੇ, ਇੱਕਦਮ ਸਾਰਾ ਇਕੱਠ ਨਾ ਹੋਵੇ, ਇਸ ਕਰਕੇ ਇਹਨੂੰ ਬੜਾ ਹੀ ਸੀਕ੍ਰੇਟ ਰੱਖਿਆ ਗਿਆ ਹੈ ਕਿ ਮਜੀਠੀਆ ਨੂੰ ਪਹਿਲਾਂ ਮੈਡੀਕਲ ਲੈ ਕੇ ਜਾਇਆ ਜਾਏਗਾ ਜਾਂ ਫਿਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਜਾਂ ਫਿਰ ਵਿਜੀਲੈਂਸ ਦਫ਼ਤਰ ਲੈ ਕੇ ਜਾਏਗਾ। ਔਰ ਕੁਝ ਹੀ ਮਿੰਟਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਕੁਝ ਹੀ ਮਿੰਟਾਂ ਦੇ ਵਿੱਚ ਕਲੀਅਰ ਹੋ ਜਾਏਗਾ ਕਿ ਮਜੀਠੀਆ ਨੂੰ ਮੋਹਾਲੀ ਕੋਰਟ ਦੇ ਵਿੱਚ ਲੈ ਕੇ ਆ ਰਹੇ ਹੈ ਜਾਂ ਫਿਰ ਉਹਨਾਂ ਨੂੰ ਮੈਡੀਕਲ ਪਹਿਲਾਂ ਕਰਾਇਆ ਜਾਏਗਾ।
ਜੀ
ਲੇਕਿਨ ਇਹ ਗੱਲ ਤੈਅ ਹੈ ਕਿ ਪਹਿਲਾਂ ਰਿਮਾਂਡ ਜਿਹੜਾ ਹੈਗਾ ਉਹਨਾਂ ਦਾ ਲੈਣ ਵਾਸਤੇ ਉਹਨਾਂ ਦੀ ਜਿਹੜੇ ਪ੍ਰੋਸੈਸ ਹੈ ਉਹ ਸ਼ੁਰੂ ਹੋ ਚੁੱਕਿਆ, ਯਾਨੀ ਕਿ ਜਿਹੜੇ ਵਕੀਲ ਨੇ।
ਬਿਲਕੁਲ ਬਿਲਕੁਲ ਮਨੋਜ, ਜਿਸ ਢੰਗ ਦੇ ਨਾਲ ਗੱਲ ਕੀਤੀ ਜਾਵੇ, ਜੇਕਰ 12 12:15 ਵਜੇ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ, ਤਾਂ ਕਰੀਬ ਕਰੀਬ 3 ਘੰਟੇ ਦਾ ਤਾਂ ਮੈਨੂੰ ਲੱਗਦਾ ਏ ਕਿ ਰਸਤਾ ਏ ਕਿ ਕਰੀਬ ਕਰੀਬ 2.5 ਤੋਂ 3 ਘੰਟੇ ਲੱਗਣਗੇ ਅੰਮ੍ਰਿਤਸਰ ਤੋਂ ਮੋਹਾਲੀ ਪਹੁੰਚਦੇ ਪਹੁੰਚਦੇ। ਤੇ ਜੇਕਰ ਇਹ ਵੀ ਹੋ ਰਿਹਾ ਹੈ ਕਿ ਪਹਿਲਾਂ ਮੈਡੀਕਲ ਹੋਏਗਾ, ਉਸ ਤੋਂ ਬਾਅਦ ਫਿਰ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਹਾਲਾਂਕਿ ਇਹ ਵੀ ਹੋ ਸਕਦਾ ਕਿ ਅਦਾਲਤ ਵਿੱਚ ਥੋੜੀ ਦੇਰੀ ਦੇ ਨਾਲ ਵੀ ਪੇਸ਼ ਕੀਤਾ ਜਾ ਸਕਦਾ, ਕਿਉਂਕਿ ਸਮਾਂ ਤਾਂ ਹੁੰਦਾ ਹੈ। ਕਈ ਵਾਰ ਇਹ ਹੁੰਦਾ ਕਿ 24 ਘੰਟਿਆਂ ਦਾ ਸਮਾਂ ਹੁੰਦਾ, ਉਸ ਦੇ ਵਿੱਚ ਕਿਸੇ ਵੀ ਵੇਲੇ ਪੇਸ਼ ਕਰ ਸਕਦੀ ਹੈ ਵਿਜੀਲੈਂਸ, ਜਾਂ ਹੋਰ ਕੁਝ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਮਨੋਜ?
ਦੇਖੋ ਰਣਬੀਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕਰਕੇ ਹੋ, ਬਿਲਕੁਲ ਠੀਕ ਹੈ, ਪਹਿਲਾਂ ਮੈਡੀਕਲ ਕਰਾਇਆ ਜਾਂਦਾ, ਜਿੱਦਾਂ ਵੀ ਪ੍ਰੋਟੋਕਾਲ ਹੁੰਦਾ ਹੈ ਕਿ ਮੈਡੀਕਲ ਕਰਾ ਲਓ ਜਾਂ ਪਹਿਲਾਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਮੈਡੀਕਲ ਕਰਾਇਆ ਜਾ ਸਕਦਾ ਹੈ, ਕਿਉਂਕਿ 24 ਘੰਟੇ ਦਾ ਸਮਾਂ ਹੁੰਦਾ ਹੈ ਜਿਹੜਾ ਇਹ ਪ੍ਰੋਸੈਸ ਹੁੰਦਾ ਹੈ। ਲੇਕਿਨ ਇਸ ਕੇਸ ਦੇ ਵਿੱਚ ਬਹੁਤ ਹੀ ਸੀਕ੍ਰੇਟ ਰੱਖਿਆ ਗਿਆ ਹੈ। ਹਾਲਾਂਕਿ ਮਜੀਠੀਏ ਨੂੰ ਮੇਨ ਗੇਟ ਤੋਂ ਲੈ ਕੇ ਆਇਆ ਜਾਏਗਾ ਜਾਂ ਫਿਰ ਪਿੱਛੇ ਬੇਸਮੈਂਟ ਤੋਂ ਲੈ ਕੇ ਆਇਆ ਜਾਏਗਾ, ਇਹਦੇ ਵਿੱਚ ਵੀ ਹਜੇ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਬਹੁਤ ਹੀ ਸੀਕ੍ਰੇਟ ਇਸ ਚੀਜ਼ ਨੂੰ ਰੱਖਿਆ ਗਿਆ ਔਰ ਪੁਲਿਸ ਅਫਸਰਾਂ ਨੂੰ ਵੀ ਸਾਫ਼ ਤੌਰ ਤੇ ਹਦਾਇਤਾਂ ਦਿੱਤੀ ਗਈ ਹੈ ਕਿ ਕਿਸੇ ਨੂੰ ਅੰਦਰ ਜਿਹੜਾ ਹੈਗਾ ਉਹ ਨਹੀਂ ਆਉਣ ਦਿੱਤਾ ਜਾਵੇ।
ਜੀ ਠੀਕ ਹੈ, ਠੀਕ ਹੈ,
ਹਾਲਾਂਕਿ ਇੱਥੇ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ। ਮੋਹਾਲੀ ਕੋਰਟ ਦੇ ਬਾਹਰ ਦੀ ਇਹ ਤਸਵੀਰਾਂ ਨੇ, ਜਿੱਥੇ ਮੋਹਾਲੀ ਦੇ ਜਿਹੜੇ ਲੋਕਲ ਜਿਹੜੇ ਸਪੋਰਟਰਸ ਨੇ, ਹੋਰ ਜਿਹੜੇ ਸਾਥੀ ਨੇ, ਦਲਜੀਤ ਚੀਮਾ ਇੱਥੇ ਪਹੁੰਚੇ ਹੋਏ ਨੇ, ਅਰਸ਼ਦੀਪ ਕਲੇਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਪੂਰਾ ਅੰਦਰ ਜਿਹੜੇ।
ਠੀਕ ਹੈ ਮਨੋਜ, ਤੁਸੀਂ ਨਜ਼ਰ ਬਣਾਏ ਰੱਖੋ, ਅਸੀਂ ਤੁਹਾਡਾ ਦੁਬਾਰਾ ਰੁਖ ਕਰਾਂਗੇ। ਤਾਂ ਮਨੋਜ ਰਾਠੀ ਮੇਰੇ ਸਹਿਯੋਗੀ ਮੋਹਾਲੀ ਕੋਰਟ ਤੋਂ ਲਾਈਵ ਜਾਣਕਾਰੀ ਦੇ ਰਹੇ ਸੀ ਕਿ ਕਿਸ ਢੰਗ ਦੇ ਨਾਲ bikram majithia ਦੇ ਹੱਕ ਦੇ ਵਿੱਚ ਅਕਾਲੀ ਦਲ ਦੇ ਵਰਕਰ ਜੁਟਣ ਲੱਗੇ ਨੇ। ਦੂਜੇ ਪਾਸੇ bikram majithia ਨੂੰ ਹੁਣ ਵਿਜੀਲੈਂਸ ਦੇ ਵੱਲੋਂ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ।
ਤੇ ਉਧਰ bikram majithia ਦੀ ਗ੍ਰਿਫਤਾਰੀ ਵਿਚਾਲੇ ਕੇਜਰੀਵਾਲ ਦਾ ਵੀ ਬਿਆਨ ਸਾਹਮਣੇ ਆਇਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ bikram majithia ਦਾ ਨਾਂ ਲਏ ਬਿਨਾਂ ਬੋਲੇ ਨੇ, ਕਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੇਜਰੀਵਾਲ ਨੇ ਕਿਹਾ ਕਿ ਪੰਜਾਬ ਨੂੰ ਨਸ਼ੇ 'ਚ ਧੱਕਣ ਵਾਲੇ ਬਖਸ਼ੇ ਨਹੀਂ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਮੰਤਰੀ ਦੀਆਂ ਗੱਡੀਆਂ ਦੇ ਵਿੱਚ ਹੀ ਤਸਕਰੀ ਹੁੰਦੀ ਸੀ। ਸਾਬਕਾ ਮੰਤਰੀ ਆਪਣੇ ਘਰਾਂ 'ਚ ਕੌਮਾਂਤਰੀ ਤਸਕਰਾਂ ਨੂੰ ਰੱਖਦੇ ਸਨ। ਕੇਜਰੀਵਾਲ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਮੁਲਜ਼ਮ ਕਿੰਨਾ ਵੀ ਤਾਕਤਵਰ ਹੋਵੇ ਬਖਸ਼ਾਂਗੇ ਨਹੀਂ। ਤਾਂ ਸਿੱਧੇ ਰੂਪ ਦੇ ਵਿੱਚ ਸਿੱਧੇ ਤੌਰ ਤੇ ਅਰਵਿੰਦ ਕੇਜਰੀਵਾਲ bikram majithia ਤੇ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ। ਨਾਮ ਭਾਵੇਂ ਉਹਨਾਂ ਨੇ ਨਹੀਂ ਲਿਆ, ਪਰ ਸਿੱਧਾ ਸਿੱਧਾ ਨਿਸ਼ਾਨਾ bikram majithia ਤੇ।
बड़े बड़े तस्कर पंजाब में नशे के खिलाफ जो युद्ध।
नहीं है, इसमें नहीं है, इसमें नहीं है, नहीं, इसमें नहीं है,
ਤਾਂ ਮੋਹਾਲੀ ਅਦਾਲਤ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇਸੇ ਗੱਡੀ ਦੇ ਵਿੱਚ bikram majithia ਨੇ, ਪਰ ਅਜਿਹਾ ਨਹੀਂ ਹੈ।
इसमें नहीं है, इसमें नहीं है। चेक करके दो और पीसीआर को चेक करा वॉल्यूम।
ਦਰਅਸਲ ਹਰ ਗੱਡੀ ਤੇ ਨਜ਼ਰ ਰਹਿੰਦੀ ਹੈ ਕਿ ਕਿਸ ਗੱਡੀ ਦੇ ਵਿੱਚ bikram majithia ਨੂੰ ਲਿਆਂਦਾ ਜਾਣਾ ਹੈ।
ਚਲੋ ਆਓ।
ਤਾਂ ਵਿਜੀਲੈਂਸ ਦਫ਼ਤਰ ਦੀਆਂ ਇਹ ਤਸਵੀਰਾਂ ਨੇ।
Hello hello check, hello check, hello check, hello check, hello check, hello check.
ਦੱਸ ਦਈਏ ਕਿ ਦੋ ਥਾਵਾਂ ਤੇ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੈ। ਇੱਕ ਤਾਂ ਮੋਹਾਲੀ ਅਦਾਲਤ ਦੇ ਵਿੱਚ ਜਿੱਥੇ ਪੇਸ਼ ਕੀਤਾ ਜਾਣਾ bikram majithia ਨੂੰ, ਦੂਜਾ ਵਿਜੀਲੈਂਸ ਆਫਿਸ 68 ਸੈਕਟਰ ਦੇ ਵਿੱਚ ਜਿਹੜਾ ਵਿਜੀਲੈਂਸ ਦਫ਼ਤਰ ਹੈ ਉੱਥੇ ਵੀ ਲਿਆਂਦਾ ਜਾ ਸਕਦਾ। ਉਮੇਸ਼ ਮੇਰੇ ਸਹਿਯੋਗੀ ਉੱਥੇ ਮੌਜੂਦ ਨੇ। ਉਮੇਸ਼ ਮੇਰੇ ਸਹਿਯੋਗੀ ਮੌਜੂਦ ਨੇ ਸੈਕਟਰ 68 ਵਿਜੀਲੈਂਸ ਦਫ਼ਤਰ। ਉਮੇਸ਼, ਕੀ ਕੋਈ ਜਾਣਕਾਰੀ ਮਿਲ ਰਹੀ ਹੈ? ਕਿਉਂਕਿ bikram majithia ਨੂੰ ਅੰਮ੍ਰਿਤਸਰ ਤੋਂ ਹੁਣ ਮੋਹਾਲੀ ਲਿਆਂਦਾ ਜਾ ਰਿਹਾ ਹੈ, ਜਿਸ ਢੰਗ ਦੇ ਨਾਲ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਜਾਂ ਉਹਨਾਂ ਨੂੰ ਸਿੱਧਾ ਜੋ ਸੈਕਟਰ 68 ਵਿਚਲਾ ਵਿਜੀਲੈਂਸ ਆਫਿਸ ਹੈ ਉੱਥੇ ਲਿਆਂਦਾ ਜਾ ਸਕਦਾ, ਕੀ ਕੋਈ ਜਾਣਕਾਰੀ, ਕੁਝ ਹਾਲਾਤ?
ਦੇਖੋ, ਜਾਣਕਾਰੀ ਹਲੇ ਇਹੀ ਹੈ ਕਿ ਵਿਜੀਲੈਂਸ ਆਫਿਸ ਲਿਆਇਆ ਜਾ ਸਕਦਾ ਹੈ ਔਰ ਤਸਵੀਰਾਂ ਮੈਂ ਤੁਹਾਨੂੰ ਦਿਖਾਦਾ ਵਿਜੀਲੈਂਸ ਆਫਿਸ ਦੇ ਬਾਹਰ ਦੀਆਂ। ਕੜੀ ਸੁਰੱਖਿਆ, ਪੰਜਾਬ ਪੁਲਿਸ ਤੇ ਕਮਾਂਡੋ ਤਾਇਨਾਤ ਕੀਤੇ ਗਏ ਨੇ ਇੱਥੇ ਵਿਜੀਲੈਂਸ ਆਫਿਸ ਦੇ ਬਾਹਰ। ਔਰ ਇਹ ਕਿਹਾ ਜਾ ਰਿਹਾ ਕਿ ਸ਼ਾਇਦ ਅੱਜ ਸੂਤਰਾਂ ਦੇ ਮੁਤਾਬਿਕ ਜਿਹੜੀ ਜਾਣਕਾਰੀ ਹੈ ਕਿ ਸ਼ਾਇਦ ਅੱਜ ਕੋਰਟ ਵਿੱਚ ਪੇਸ਼ ਨਾ ਕੀਤਾ ਜਾਵੇ ਮਜੀਠੀਆ ਨੂੰ, ਬਿਕਰਮ ਮਜੀਠੀਆ ਨੂੰ।
ਉਮੇਸ਼, ਮੈਂ ਤੁਹਾਨੂੰ ਰੋਕ ਰਿਹਾ ਹਾਂ, ਮੈਂ ਦੁਬਾਰਾ ਵੀ ਆਉਂਗਾ। ਸਾਡੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੁੜੇ ਨੇ। ਅਮਨ ਅਰੋੜਾ ਜੀ, news18 ਤੇ ਸਵਾਗਤ ਹੈ। bikram majithia ਨੂੰ ਅੱਜ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਬਹੁਤ ਸਾਰੇ ਪ੍ਰਤੀਕਰਮ ਸਾਹਮਣੇ ਆ ਚੁੱਕੇ ਨੇ। ਵਿਰੋਧੀ ਪਾਰਟੀਆਂ ਤੁਹਾਡੇ ਖਿਲਾਫ, ਪਾਰਟੀ ਖਿਲਾਫ, ਸਰਕਾਰ ਖਿਲਾਫ ਕਹਿ ਰਹੇ ਨੇ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ। bikram majithia ਕਹਿ ਰਹੇ ਨੇ ਕਿ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ?
ਦੇਖੋ, ਇਸ ਤਰ੍ਹਾਂ ਕਿ ਚਲੋ ਜਿਹਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ, ਉਹਨਾਂ ਨੇ ਮੁਖਾਲਫਤ ਤਾਂ ਕਰਨੀ ਹੁੰਦੀ ਹੈ, ਸਾਡੇ ਖਿਲਾਫ ਬਿਆਨਬਾਜ਼ੀ ਤਾਂ ਕਰਨੀ ਸੀਗੀ, ਉਹ ਤਾਂ ਕਰ ਲੈਣ, ਕੋਈ ਦਿੱਕਤ ਨਹੀਂ ਕਿ ਉਸ 'ਚ ਕੋਈ ਇਸ਼ੂ ਨਹੀਂ ਹੈਗਾ।
ਜੀ ਜੀ
ਸਵਾਲ ਇਹ ਹੈ ਵੀ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਲਾ ਕੀ ਇਸ਼ੂ ਹੈ, ਠੀਕ ਹੈ ਨਾ?
ਜੀ।
ਉਹ ਤਾਂ ਸਿਰਫ ਔਰ ਸਿਰਫ ਇਹ ਇੰਨੀ ਕੋਈ।
ਦੇ ਕਿਹੜੇ ਹੋਏ ਜੇ ਇਸ਼ੂ ਚੱਕਦੇ, ਉਹਨਾਂ ਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਜੇ ਕੋਈ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੋਈ ਗਲਤ ਚੀਜ਼ ਕੀਤੀ ਹੋਊਗੀ ਤੇ ਉਹ ਪੁਲਿਸ ਦੇ ਜਾਂ ਵਿਜੀਲੈਂਸ ਦੇ ਧਿਆਨ ਦੇ ਵਿੱਚ ਆਈ ਹੋਊਗੀ, ਉਹਦੇ ਉੱਪਰ FIR ਜਿਹੜੀ ਉਹ ਦਰਜ ਹੋਈ ਹੈ।
ਜੀ,
ਸੋ ਇਹਦਾ ਇਸ ਮਸਲੇ ਨੂੰ ਏਡੀ ਸਿਆਸੀ ਰੰਗਤ ਦੇਣ ਵਾਲੀ ਗੱਲ ਹੈ ਨਹੀਂ ਕਿ ਜਿੰਨੀ ਦਿੱਤੀ ਜਾ ਰਹੀ ਹੈ।
ਅਮਨ ਅਰੋੜਾ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਇਹ ਡਰੱਗ ਮਾਮਲੇ ਦੇ ਵਿੱਚ ਹੈ, ਕੀ ਇਹ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੈ? ਕਿਉਂਕਿ ਜਿਹੜੀ FIR ਹੈ ਉਹ ਤਾਂ DA ਦੇ ਅਕੋਰਡਿੰਗ ਹੋਈ ਹੈ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਕਾਰਵਾਈ ਹੈਗੀ ਹੈ। ਇਹਨੂੰ ਨਸ਼ੇ ਨਾਲ ਵੀ ਜੋੜ ਰਹੇ ਨੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਸਵੇਰ ਦਾ ਟਰੈਵਲ ਕਰ ਰਿਹਾ ਸੀਗਾ ਔਰ ਮੈਂ ਬਾਹਰ ਹਾਂ ਤੇ ਮੈਂ ਵੀ ਹਜੇ FIR ਦੇਖੀ ਨਹੀਂ ਹੈਗੀ।
ਜੀ
ਪਰ ਸਵਾਲ ਇਹ ਹੈ, ਜੇ DA ਦਾ ਕੇਸ ਹੈ ਤੇ ਡੈਫੀਨੇਟਲੀ ਆਮਦਨ ਦੇ ਸੋਰਸਿਸ ਤੋਂ ਵੱਧ ਜੇ ਕੋਈ ਵਿਜੀਲੈਂਸ ਦੇ ਧਿਆਨ ਦੇ ਵਿੱਚ ਆਇਆ ਹੋਊਗਾ ਤੇ ਤਾਂ ਹੀ ਇਹ FIR ਹੋਈ ਹੈ।
ਜੀ
ਔਰ ਜੋ ਇਹਦੇ ਵਿੱਚ ਵੀ ਹੁਣ ਜੋ ਤੁਹਾਡੇ ਮੀਡੀਆ ਤੋਂ ਹੀ ਪਤਾ ਲੱਗ ਰਿਹਾ ਸਾਰੀਆਂ ਗੱਲਾਂ, ਮੈਂ ਤੁਹਾਡੇ ਮੀਡੀਆ ਦੇ ਸੋਰਸਿਸ ਤੋਂ ਹੀ ਮੈਂ ਕਰ ਰਿਹਾ ਕਿ ਜੋ ਕੋਈ ਡਾਇਰੀਆਂ ਜਾਂ ਕੋਈ ਮੋਬਾਈਲਸ ਵਗੈਰਾ 28 ਕਿ 29 ਮੋਬਾਈਲਸ ਮਿਲੇ ਨੇ ਜਾਂ ਕੋਈ DA ਦਾ ਟ੍ਰੇਲ ਮਿਲੀ ਹੈ ਵਿਜੀਲੈਂਸ ਨੂੰ, ਇਹ ਤਾਂ ਹੁਣ ਜਦੋਂ ਵਿਜੀਲੈਂਸ ਦੀ ਕੋਈ ਸਟੇਟਮੈਂਟ ਆਊਗੀ ਜਾਂ FIR ਸਾਹਮਣੇ ਆਊਗੀ ਜਾਂ ਕੋਰਟ ਦੇ ਵਿੱਚ ਮਸਲਾ ਜਾਊਗਾ ਤਾਂ ਹੀ ਪਤਾ ਲੱਗੇਗਾ।
ਜੀ ਜੀ ਜੀ, ਸਿਆਸੀ ਬਦਲਾਖੋਰੀ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਦੇਖੋ ਸੁਨੀਲ ਜਾਖੜ ਸਾਹਮਣੇ ਆਏ ਨੇ, ਸੁਖਪਾਲ ਖਹਿਰਾ ਸਾਹਮਣੇ ਆ ਚੁੱਕੇ ਨੇ, ਰਵਨੀਤ ਬਿੱਟੂ ਤਾਂ ਕਹਿੰਦੇ ਨੇ ਕਿ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ।
ਦੇਖੋ, ਚਲੋ ਉਹਨਾਂ ਦਾ ਕੰਮ ਹੈ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਕਿ ਪੰਜਾਬ ਸਰਕਾਰ ਨਾ ਕੋਈ ਪੋਲੀਟੀਕਲ ਵੈਂਡੇਟਾ ਕਰਦੀ ਹੈ, ਨਾ ਕੋਈ ਪੋਲੀਟੀਕਲ ਬਦਲਾਖੋਰੀ ਕਰਦੀ ਹੈ, ਨਾ ਕੋਈ ਵਿਚ ਹੰਟਿੰਗ ਕਰਦੀ ਹੈ।
ਜੀ
ਜੇ ਕੋਈ ਲਾਅ ਆਫ ਲੈਂਡ ਜਿਹੜਾ ਹੈਗਾ ਉਹਦੇ ਮੁਤਾਬਕ ਪੰਜਾਬ ਸਰਕਾਰ ਕੰਮ ਕਰਦੀ ਹੈ, ਪੁਲਿਸ ਕੰਮ ਕਰਦੀ ਹੈ। ਇਹ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੂੰ ਕਰਨ ਦਿਓ।
ਜੀ, ਤੁਸੀਂ ਕਹਿ ਰਹੇ ਹੋ ਕਿ ਸਿਆਸਤ ਤੋਂ ਪ੍ਰੇਰਿਤ ਨਹੀਂ ਹੈ ਬਿਲਕੁਲ ਵੀ ਇਹ?
ਬਿਲਕੁਲ 100% ਬਿਲਕੁਲ ਨਹੀਂ ਹੈ ਜੀ।
ਪਰ ਕਿਉਂ ਫਿਰ ਜਿਹੜੇ ਤੁਹਾਡੇ ਵਿਰੋਧੀ ਨੇ ਸੁਨੀਲ ਜਾਖੜ ਤਾਂ ਕਹਿੰਦੇ ਨੇ ਕਿ ਜਿਹੜੇ ਪਹਿਲਾਂ ਕੇਸ ਹੋਏ ਸੀ ਵਿਜੀਲੈਂਸ ਦੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ, ਸੁੰਦਰ ਸ਼ਾਮ ਅਰੋੜਾ ਦੇ ਖਿਲਾਫ, ਟਿਕੇ ਨਹੀਂ ਹੈਗੇ, ਇਹ ਵੀ ਨਹੀਂ ਟਿਕੇਗਾ। ਉਹ ਕਹਿੰਦੇ ਨੇ ਕਿ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ, ਜੇ ਤੁਸੀਂ ਕਾਰਵਾਈ ਕਰ ਰਹੇ ਹੋ ਤਾਂ ਇੱਕ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ। ਇਹ ਵੀ ਸੁਨੀਲ ਜਾਖੜ ਕਹਿੰਦੇ ਆਏ ਨੇ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਮੈਂ ਤਾਂ ਇਹੀ ਕਹੂੰਗਾ ਜੀ ਕਿ ਇੱਕ ਬਰਾਬਰ ਕਾਰਵਾਈ ਹੀ ਹੋਊਗੀ, ਚਾਹੇ ਕੋਈ ਵੱਡਾ ਹੈ ਚਾਹੇ ਛੋਟਾ ਹੈ, ਆਪਣਾ ਹੈ ਬੇਗਾਨਾ ਹੈ, ਚਾਹੇ ਕੋਈ ਪੋਲੀਟੀਕਲ ਬੰਦਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਮਾਫੀਆ ਹੈ।
ਜੀ ਹੂੰ
ਜਿਹਨੇ ਕਿਸੇ ਨੇ ਪੰਜਾਬ ਦੇ ਨੂੰ ਲੁੱਟਿਆ ਜਾਂ ਜਿਹਨੇ ਕਿਸੇ ਨੇ ਪੰਜਾਬ ਦੇ ਵਿੱਚ ਨਸ਼ਾ ਵੇਚਣ ਦੀ ਕੋਸ਼ਿਸ਼ ਕੀਤੀ ਹੈ, ਨਸ਼ਾ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਬਖਸ਼ਿਆ ਨਹੀਂ ਜਾਊਗਾ।
ਜੀ ਹੂੰ
ਇੱਕ ਬਰਾਬਰ ਦੋਸ਼ੀਆਂ ਖਿਲਾਫ, ਗੁਨਾਹਗਾਰਾਂ ਖਿਲਾਫ ਇੱਕ ਬਰਾਬਰ ਕਾਰਵਾਈ ਹੀ ਹੋਊਗੀ।
ਥੋੜਾ ਜਿਹਾ ਹੋਰ, ਕਿਉਂਕਿ ਦੇਖੋ ਪੰਜਾਬ ਦੀ ਜਨਤਾ ਅਮਨ ਅਰੋੜਾ ਜੀ ਸਮਝਣਾ ਚਾਹੁੰਦੀ ਹੈ ਇਸ ਪੂਰੇ ਮਾਮਲੇ ਨੂੰ, ਕਿਉਂਕਿ ਸਵੇਰ ਤੋਂ ਇਹ ਸਾਰਾ ਚੱਲ ਰਿਹਾ ਹੈ। 9 ਵਜੇ ਤੋਂ ਰੇਡ ਚੱਲੀ, 3 3.25 ਘੰਟੇ ਤੱਕ ਰੇਡ ਹੋਈ, ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ ਤੇ ਰੇਡ ਹੋਈ, ਅੰਮ੍ਰਿਤਸਰ ਦੇ ਵਿੱਚ ਹੋਈ। ਉਸ ਤੋਂ ਬਾਅਦ ਬਹੁਤ ਸਾਰੀਆਂ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ, ਹਰਪਾਲ ਚੀਮਾ, ਕਟਾਰੂ ਚੱਕ ਹੋਰੀ ਬਹੁਤ ਸਾਰੇ ਸਟੇਟਮੈਂਟਸ ਉਹਨਾਂ ਦੀਆਂ ਵੀ ਸਾਹਮਣੇ ਆਈਆਂ ਕਿ ਪੂਰਾ ਮਸਲਾ ਹੈ ਕੀ ਹੈ ਜਿਹੜੇ ਮਾਮਲੇ ਦੇ ਵਿੱਚ ਹੁਣ bikram majithia ਖਿਲਾਫ ਇਹ ਕਾਰਵਾਈ ਹੋ ਰਹੀ ਹੈ?
ਦੇਖੋ, ਮੈਂ ਤੁਹਾਨੂੰ ਦੱਸਿਆ ਜੀ ਕਿ ਮੈਂ ਸਵੇਰ ਦਾ ਟਰੈਵਲ ਕਰ ਰਿਹਾ, ਮੀਟਿੰਗਾਂ 'ਚ ਬਿਜ਼ੀ ਸੀਗਾ, ਦਿੱਲੀ ਆਇਆ ਸੀ, ਸਾਡਾ ਇੱਕ ਫੰਕਸ਼ਨ ਸੀਗਾ।
ਜੀ।
ਮੈਂ FIR ਹਜੇ ਤੱਕ ਨਹੀਂ ਦੇਖੀ।
ਹੂੰ
ਕੇਸ ਜਿਹੜਾ ਮੈਨੂੰ ਤੁਹਾਡੇ ਮੀਡੀਆ ਦੇ ਚੈਨਲ, ਤੁਹਾਡੇ ਸਵਾਲਾਂ ਤੋਂ ਜਿਹੜਾ ਪਤਾ ਲੱਗ ਰਿਹਾ ਹੈ, ਇਹ DA ਦਾ ਕੇਸ ਹੈ, ਜਿਹਦੇ ਵਿੱਚ DA means ਵੀ ਆਮਦਨ ਤੋਂ ਵੱਧ ਦੀ ਇਨਕਮ ਹੈ ਜਿਹੜੀ ਉਹ ਸ਼ੋਅ ਹੋਈ ਹੈ।
ਜੀ ਜੀ।
ਇਹਦੇ ਜਿਹੜੇ ਐਗਜ਼ੈਕਟ ਡਿਟੇਲਸ ਨੇ, ਤੱਥ ਨੇ ਜਿਹੜੇ, ਇਹ ਵਿਜੀਲੈਂਸ ਕੋਲ ਹੋਣਗੇ, ਉਸ ਦੇ ਬੇਸਿਸ ਦੇ ਉੱਪਰ ਹੀ FIR ਦਰਜ ਹੋਈ ਹੋਊਗੀ।
ਜੀ,
ਸੋ ਇਹ ਚੀਜ਼ ਨੂੰ ਪੋਲੀਟਿਸਾਈਜ਼ ਕਰਨਾ ਮੈਂ ਸਮਝਦਾ ਕਿ ਵਾਜਬ ਨਹੀਂ ਹੈ।
ਤਾਂ ਮਤਲਬ ਡਰੱਗ ਕੇਸ ਨਾਲ ਨਾ ਜੋੜ ਕੇ ਦੇਖਿਆ ਜਾਵੇ ਇਸ ਨੂੰ?
ਨਹੀਂ, ਡਰੱਗ ਕੇਸ ਨਾਲ ਜਿਹੜੀ ਉਹ ਇਨਕਮ ਹੈ ਉਹਨਾਂ ਕੋਲੇ ਸੋਰਸਸ ਤੋਂ ਵੱਧ, ਉਹ ਕਿੱਥੋਂ ਆਈ ਹੋਊਗੀ?
ਹੂੰ
ਡਰੱਗਸ ਤੋਂ ਆਈ ਹੋਊਗੀ। ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈ ਨਾ ਜੀ।
ਜੀ।
ਇਹ ਤੁਸੀਂ ਜਾਂ ਮੈਂ ਕਿਵੇਂ ਕਹਿ ਸਕਦੇ ਵੀ ਕਿੱਥੋਂ ਆਈ, ਕਿੱਥੋਂ ਨਹੀਂ ਆਈ?
ਜੀ।
ਕਰਪਸ਼ਨ ਦਾ ਹੈ, ਡਰੱਗਸ ਦਾ ਹੈ, ਕਿਸ ਚੀਜ਼ ਦਾ ਹੈ?
ਹੂੰ
ਜੇ DA ਇੱਕ ਨੋਨ ਸੋਰਸਸ ਤੋਂ ਵੱਧ ਇਨਕਮ ਕਿਸੇ ਕੋਲ ਹੈਗੀ ਤੇ ਉਹ ਕਿੱਥੋਂ ਆਈ ਹੈ?
ਜੀ, ਠੀਕ ਹੈ,
ਇਹ ਤਾਂ ਪੁਲਿਸ ਜੋ ਹੈ ਉਹਦੀ ਸਟੇਟਮੈਂਟ ਤੋਂ ਪਤਾ ਲੱਗੇਗਾ ਨਾ ਜੀ।
ਠੀਕ ਹੈ
ਜੀ।
ਚਲੋ, ਬਹੁਤ ਧੰਨਵਾਦ ਅਮਨ ਅਰੋੜਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅਮਨ ਅਰੋੜਾ ਕਹਿ ਰਹੇ ਨੇ ਕਿ ਉਹ ਬਾਹਰ ਸੀ, ਪੂਰੇ ਕੇਸ ਦਾ ਹਾਜੇ ਡਿਟੇਲ ਦੇ ਵਿੱਚ ਉਹਨਾਂ ਨੂੰ ਨਹੀਂ ਪਤਾ, FIR ਉਹਨਾਂ ਨੇ ਨਹੀਂ ਪੜ੍ਹੀ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਇਹ ਕੋਈ ਵੀ ਸਿਆਸੀ ਬਦਲਾਖੋਰੀ ਨਹੀਂ ਹੈ, ਸਿਆਸਤ ਤੋਂ ਪ੍ਰੇਰਿਤ ਇਹ ਕੇਸ ਨਹੀਂ ਹੈ ਅਤੇ ਜੋ ਕਾਰਵਾਈ ਵਿਜੀਲੈਂਸ ਦੇ ਵੱਲੋਂ ਕੀਤੀ ਜਾ ਰਹੀ ਹੈ, ਭਾਵੇਂ ਕਿ ਉਹ ਜਾਣਕਾਰੀ ਦੇ ਮੁਤਾਬਕ ਕਿ ਹਾਲੇ DA ਮਾਮਲੇ ਦੇ ਵਿੱਚ, ਭਾਵ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ, ਪਰ ਲਗਾਤਾਰ ਇਸ ਤੇ ਸਵਾਲ ਵੀ ਉੱਠ ਰਹੇ ਨੇ। ਸਿੱਧਾ ਉਮੇਸ਼ ਸ਼ਰਮਾ ਕੋਲ ਚੱਲਦੇ ਹਾਂ, ਮੇਰੇ ਸਹਿਯੋਗੀ ਇਸ ਵੇਲੇ ਵਿਜੀਲੈਂਸ ਆਫਿਸ ਤੋਂ ਲਾਈਵ ਜੁੜੇ ਹੋਏ ਨੇ। ਉਮੇਸ਼, ਅੱਜ ਕਿਉਂਕਿ ਸਵੇਰ ਤੋਂ ਹੀ bikram majithia ਨੂੰ ਲੈ ਕੇ ਸਿਆਸੀ ਮਾਹੌਲ ਗਰਮਾਇਆ ਹੋਇਆ, ਇੱਕ ਪਾਸੇ bikram majithia ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਕੇ ਹੁਣ ਮੋਹਾਲੀ ਲਿਆਂਦਾ ਜਾ ਰਿਹਾ ਹੈ, ਤੇ ਕਿਉਂਕਿ bikram majithia ਆਪਣੇ ਆਪ ਦੇ ਵਿੱਚ ਇੱਕ ਵੱਡੇ ਆਗੂ ਤੇ ਸਰਕਾਰ ਨੂੰ ਘੇਰਦੇ ਵੀ ਨੇ, ਉਸ ਮਾਮਲੇ ਦੇ ਵਿੱਚ ਬਹੁਤ ਸਾਰੀ ਬਿਆਨਬਾਜ਼ੀ ਸਾਹਮਣੇ ਆ ਚੁੱਕੀ ਹੈ। ਅਮਨ ਅਰੋੜਾ ਹੁਣੇ-ਹੁਣੇ ਸਾਡੇ ਨਾਲ ਜੁੜੇ, ਉਹਨਾਂ ਨੇ ਕਿਹਾ ਕਿ ਵਿਜੀਲੈਂਸ ਆਪਣਾ ਕੰਮ ਕਰ ਰਹੀ ਹੈ, ਸਿਆਸੀ ਬਦਲਾਖੋਰੀ ਨਹੀਂ ਹੈ। ਤੇ ਇਸ ਵੇਲੇ ਕੀ ਹਾਲਾਤ ਕੀ ਨੇ ਸੈਕਟਰ 68, ਜਿੱਥੇ ਹੋ ਸਕਦਾ ਕਿ bikram majithia ਨੂੰ ਲੈ ਕੇ ਆਇਆ ਜਾਵੇ, ਪਹਿਲਾਂ ਅਦਾਲਤ ਜੇ ਲਿਜਾਇਆ ਜਾਂਦਾ ਜਾਂ ਫਿਰ ਇੱਥੇ ਲਿਜਾਇਆ ਜਾਂਦਾ, ਦੇਖਣਾ ਹੋਏਗਾ, ਇੱਥੇ ਕੀ ਮਾਹੌਲ ਹੈ?
ਦੇਖੋ, ਬਿਲਕੁਲ ਬਹੁਤ ਵੱਡੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਡਿਵੈਲਪਮੈਂਟ ਹੈ। ਅੱਜ bikram majithia ਅਕਾਲੀ ਆਗੂ ਨੇ, ਸੀਨੀਅਰ ਅਕਾਲੀ ਆਗੂ ਨੇ ਔਰ ਵਿਜੀਲੈਂਸ ਨੇ ਅਰੈਸਟ ਕੀਤਾ, ਮੋਹਾਲੀ ਲਿਆਇਆ ਜਾ ਰਿਹਾ। ਤੁਸੀਂ ਹਾਲਾਤ ਦੀ ਗੱਲ ਪੁੱਛੀ ਹੈ, ਮੈਂ ਤੁਹਾਨੂੰ ਹਾਲਾਤ ਦੱਸਦਾ। ਪਹਿਲਾਂ ਮੈਂ ਕਹੂੰਗਾ ਕਿ ਬਾਹਰ ਐਂਟਰੀ ਗੇਟ ਦਿਖਾ ਦਈਏ। ਵਿਜੀਲੈਂਸ ਦੇ ਆਫਿਸ ਜਿਹੜੀ ਸੜਕ ਆਉਂਦੀ ਹੈ, ਉੱਥੇ ਵੀ ਪੰਜਾਬ ਪੁਲਿਸ ਦਾ ਦਸਤਾ ਪ੍ਰੋਪਰ ਉੱਥੇ ਮੌਜੂਦ ਹੈ, ਕਮਾਂਡੋ ਮੌਜੂਦ ਹੈ। ਐਂਟਰੀ ਜਿਹੜੀ ਹੈਗੀ ਹੈ ਬੜਾ ਦੇਖ ਕੇ ਕੀਤੀ ਜਾ ਰਹੀ ਹੈ, ਜਿਹੜੀ ਗੱਡੀ ਆ ਰਹੀ ਹੈ ਉਹ ਦੇਖ ਕੇ ਉਹਨੂੰ ਲੰਘਾਇਆ ਜਾ ਰਿਹਾ। ਇਹ ਹੈਗਾ ਐਂਟਰੀ ਪੁਆਇੰਟ। ਹੁਣ ਦੱਸਦੇ ਹਾਂ ਵਿਜੀਲੈਂਸ ਆਫਿਸ ਦਾ। ਇਹ ਮੇਰੇ ਪਿੱਛੇ ਜਿਹੜਾ ਜਿੱਥੇ ਮੈਂ ਖੜਿਆ, ਇੱਥੇ ਵਿਜੀਲੈਂਸ ਆਫਿਸ ਦੀ ਬਿਲਡਿੰਗ ਹੈ, ਪੰਜਾਬ ਵਿਜੀਲੈਂਸ ਆਫਿਸ ਦੀ, ਫੋਰੈਸਟ ਕੰਪਲੈਕਸ ਦੇ ਬਿਲਕੁਲ ਨਾਲ। ਪੰਜਾਬ ਪੁਲਿਸ ਦਾ ਕਮਾਂਡੋ ਦਾ ਦਸਤਾ ਤੁਸੀਂ ਦੇਖੋ ਤਸਵੀਰਾਂ, ਇੱਥੇ ਪ੍ਰੋਪਰ ਅੱਗੇ ਜਿਹੜੀ ਐਂਟਰੀ ਹੈ ਉਹ ਬੈਰੀਕੇਡਿੰਗ ਕੀਤੀ ਹੋਈ ਹੈ ਇੱਥੇ ਪੰਜਾਬ ਪੁਲਿਸ ਨੇ, ਅਫਸਰ ਇੱਥੇ ਤੈਨਾਤ ਨੇ। ਇਹ ਵਿਜੀਲੈਂਸ ਦਾ ਗੇਟ ਹੈ, ਗੇਟ ਦੇ ਮੂਹਰੇ ਜਿਹੜੇ ਹੈਗੀ ਉਹ ਪੰਜਾਬ ਪੁਲਿਸ ਔਰ ਕਮਾਂਡੋ ਦਸਤਾ ਜਿਹੜਾ ਤੈਨਾਤ ਹੈ। ਹੁਣ ਕਿੰਨੀ ਦੇਰ ਵਿੱਚ bikram majithia ਇੱਥੇ ਪਹੁੰਚਣਗੇ, ਕਿਉਂਕਿ ਅੰਮ੍ਰਿਤਸਰ ਤੋਂ ਵਿਜੀਲੈਂਸ ਦੀ ਟੀਮ ਗਈ ਸੀਗੀ, ਰੇਡ ਕੀਤੀ ਹੈ ਔਰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ। ਹੁਣ ਗੱਲ ਇਹ ਹੈ ਕਿ ਵਿਜੀਲੈਂਸ ਵਿੱਚ ਲਿਆ ਕੇ ਪੁੱਛਗਿੱਛ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ bikram majithia ਦੇ ਵਕੀਲ ਵੀ ਤਿਆਰੀ ਕਰ ਰਹੇ ਨੇ ਇਸ FIR ਨੂੰ ਜਦੋਂ ਉਹਨਾਂ ਕੋਲ ਪਹੁੰਚੇਗੀ, ਕਿਹੜੇ ਮਾਮਲੇ 'ਚ FIR ਹੈ, ਕੀ ਉਹਦੇ ਬੈਕਗ੍ਰਾਉਂਡ ਨੇ ਇਸ ਮਾਮਲੇ ਦਰਜ ਕਰਨ ਦੇ, ਉਹ ਵੀ ਕੋਰਟ ਵਿੱਚ ਵੀ ਉਹ ਚੈਲੰਜ ਕਰਨਗੇ।
ਜੀ।
ਫਿਲਹਾਲ ਵਿਜੀਲੈਂਸ ਦੇ ਦਫ਼ਤਰ ਦੇ ਬਾਹਰ ਦੀ ਤਸਵੀਰਾਂ ਤੁਹਾਡੇ ਸਾਹਮਣੇ ਨੇ।
ਉਮੇਸ਼, ਮੰਨਿਆ ਜਾਵੇ ਕਿਉਂਕਿ ਆਮ ਦਿਨਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ, ਆਮ ਦਿਨਾਂ ਦੇ ਵਿੱਚ ਇੰਨੀ ਸਿਕਿਉਰਿਟੀ ਨਹੀਂ ਹੁੰਦੀ, ਜਿਹੜੀ ਤੁਸੀਂ ਸੜਕ ਦੇ ਵਾਲੀ ਤਸਵੀਰ ਵੀ ਦਿਖਾ ਰਹੇ ਸੀ, ਉੱਥੇ ਬੈਰੀਕੇਡਿੰਗ ਨਹੀਂ ਹੁੰਦੀ, ਇੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨਹੀਂ ਹੁੰਦੀ।
ਔਰ ਟਾਈਮ ਟਾਈਮ ਦੀ
ਤਾਂ ਮੰਨਿਆ ਜਾਵੇ ਕਿ ਇੱਥੇ ਕਿਤੇ ਕੋਈ ਅਕਾਲੀ ਵਰਕਰਾਂ ਦਾ ਇਕੱਠ ਨਾ ਹੋ ਜਾਵੇ, ਉਸ ਨੂੰ ਦੇਖਦਿਆਂ ਹੋਇਆਂ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ, ਕਿਉਂਕਿ bikram majithia ਇੱਕ ਸੀਨੀਅਰ ਆਗੂ ਨੇ ਤੇ ਉਹਨਾਂ ਨੂੰ ਇੱਥੇ ਲਿਆਂਦਾ ਜਾ ਰਿਹਾ, ਇਸੇ ਕਰਕੇ ਸੁਰੱਖਿਆ ਦੇ ਵਿੱਚ ਵੱਡਾ ਵਾਧਾ ਅੱਜ ਇੱਥੇ ਦੇਖਿਆ ਜਾ ਰਿਹਾ ਹੈ।
ਬਿਲਕੁਲ, ਕਿਉਂਕਿ ਇਹ ਤਸਵੀਰ ਇਸ ਕਰਕੇ ਵੀ ਅਲੱਗ ਹੈ ਕਿ ਵਿਜੀਲੈਂਸ ਆਫਿਸ ਦੇ ਬਾਹਰ ਇਦਾਂ ਦੀ ਨਹੀਂ ਹੁੰਦੀ, ਕਿਉਂਕਿ ਇੱਕ ਆਫਿਸ ਹੈ, ਇਹ ਫਰੰਟ ਐਂਟਰੀ ਹੈ।
ਜੀ
ਮੈਂ ਤੁਹਾਨੂੰ ਆਪਣੇ ਰਾਈਟ ਵੀ ਦਿਖਾ ਦਾਂ, ਜੇ ਥੋੜਾ ਜਿਹਾ ਜ਼ੂਮ ਕਰਕੇ ਅਸੀਂ ਦਿਖਾਈਏ ਉੱਥੇ, ਕਿਉਂਕਿ ਆਉਣ ਜਾਣ ਵਾਲੇ ਜਿਹੜੇ ਵਿਜੀਲੈਂਸ ਆਫਿਸ ਤੋਂ ਰਸਤੇ ਨੇ ਉੱਥੇ ਬੈਰੀਕੇਡਿੰਗ ਦੋਨੋਂ ਸਾਈਡ ਕੀਤੀ ਗਈ ਹੈ। ਤੁਸੀਂ ਦੇਖੋਗੇ ਜ਼ੂਮ ਕਰਕੇ ਤੁਹਾਨੂੰ ਦਿਖਾਇਆ ਜਾ ਰਿਹਾ ਤਸਵੀਰਾਂ ਵਿੱਚ ਕਿ ਜਿਹੜੇ ਪੁਲਿਸ ਅਫਸਰ ਖੜੇ ਨੇ ਉਹਦੇ ਪਿੱਛੇ ਉੱਥੇ ਵੀ ਬੈਰੀਕੇਡਿੰਗ ਕਰਕੇ ਪੁਲਿਸ ਨੇ ਰਸਤਾ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ, ਯਾਨੀ ਕਿ ਦੋਨੋਂ ਐਂਟਰੀ ਐਗਜ਼ਿਟ ਪੁਆਇੰਟ ਤੇ ਪੁਲਿਸ ਹੈ, ਫਰੰਟ ਗੇਟ ਤੇ ਪੁਲਿਸ ਹੈ, ਕਿਉਂਕਿ ਇੱਕ ਹਾਈ ਪ੍ਰੋਫਾਈਲ ਮਾਮਲਾ ਤੇ ਪਲੱਸ ਅਕਾਲੀ ਆਗੂ ਬਿਕਰਮ ਮਜੀਠੀਆ।
ਜੀ ਜੀ, ਠੀਕ ਹੈ, ਬਿਲਕੁਲ ਬਿਲਕੁਲ ਉਮੇਸ਼, ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਲੈਣ ਲਈ ਤੁਹਾਡੇ ਕੋਲ ਦੁਬਾਰਾ ਆਵਾਂਗੇ। bikram majithia ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਨਾ ਹੈ ਤੇ ਵਿਜੀਲੈਂਸ ਆਫਿਸ ਵੀ ਉਹਨਾਂ ਨੂੰ ਲਿਆਂਦਾ ਜਾਣਾ ਹੈ। ਤੇ ਉਧਰ bikram majithia ਦੀ ਗ੍ਰਿਫਤਾਰੀ ਤੇ ਸਿਆਸੀ ਘਮਸਾਨ ਮਚ ਗਿਆ ਹੈ। ਬੀਜੇਪੀ ਨੇ ਆਪ ਸਰਕਾਰ ਤੇ ਸਵਾਲ ਚੁੱਕ ਦਿੱਤੇ ਨੇ। ਉਹਨਾਂ ਕਿਹਾ ਕਿ ਸਾਰੇ ਲੀਡਰਾਂ ਦੇ ਖਾਤੇ ਫਰੋਲੇ ਜਾਣੇ ਚਾਹੀਦੇ ਨੇ। ਸੁਨੀਲ ਜਾਖੜ ਬੀਜੇਪੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੀ ਹੈ, ਵਿਜੀਲੈਂਸ ਦੀ ਦੁਰਵਰਤੋਂ ਹਲਕੀ ਰਾਜਨੀਤੀ ਦਾ ਸਬੂਤ ਹੈ। ਰਵਨੀਤ ਸਿੰਘ ਬਿੱਟੂ ਸਾਹਮਣੇ ਆ ਚੁੱਕੇ ਨੇ, ਸੁਨੀਲ ਜਾਖੜ ਕਹਿ ਰਹੇ ਨੇ ਤੇ ਸਰਕਾਰ ਖਿਲਾਫ ਬੋਲਣ ਵਾਲਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੱਲ ਇਹ ਆ, ਮਜੀਠੀਆ ਸਾਹਿਬ ਨੂੰ ਜਾਂ ਮਜੀਠੀਆ ਜੀ ਨੂੰ ਜਾਂ ਮਜੀਠਾ ਨੂੰ ਕਿ ਇੱਕ ਵਾਰ ਗ੍ਰਿਫਤਾਰ ਕੀਤਾ, ਰੋਜ਼ 6 ਮਹੀਨੇ ਬਾਅਦ ਤਾਂ ਉਹ ਗ੍ਰਿਫਤਾਰ ਹੁੰਦੇ ਆ, ਪਰ ਉਹ ਚੋਂ ਨਿਕਲਿਆ ਕੀ ਅੱਜ ਤੱਕ, ਮੈਨੂੰ ਇਹ ਤਾਂ ਸਮਝਾਉਣ। ਕੋਈ ਉਹਨਾਂ ਦਾ ਸੁਪਰੀਮ ਕੋਰਟ 'ਚ ਕੇਸ ਇਹਨਾਂ ਦਾ ਖੜ ਸਕਿਆ? ਕੋਈ ਹਾਈ ਕੋਰਟ 'ਚ ਕੇਸ ਖੜ ਸਕਿਆ? ਇਸ ਕਰਕੇ ਇਹ ਸਿਰਫ ਟੀਵੀ ਲਈ, ਮੀਡੀਆ ਲਈ 6 ਮਹੀਨੇ ਬਾਅਦ, ਕਿਉਂਕਿ ਜਦੋਂ ਅਗਲਾ ਕਹਿੰਦਾ ਵੀ ਬੜੇ ਮਗਰਮੱਛ, ਬੜੇ ਮਗਰਮੱਛ, ਤਾਂ ਉਹ ਜਾ ਕੇ ਹੋਰ ਕੋਈ ਲੱਭਦਾ ਨਹੀਂਗਾ। ਇੱਕ ਮਜੀਠੀਆ, ਮੈਂ ਇਹ ਨਹੀਂ ਕਹਿੰਦਾ ਮਜੀਠੀਆ ਸਹੀ ਨੇ ਗਲਤ ਨੇ, ਇਹ ਅਦਾਲਤ ਫੈਸਲਾ ਕਰੂ ਨਾ। ਉੱਥੇ ਤੁਹਾਤੋਂ ਕੀ ਹੋ ਜਾਂਦਾ? ਉੱਥੇ ਤਾਂ ਤੁਹਾਤੋਂ ਪ੍ਰੂਵ ਨਹੀਂ ਹੁੰਦਾ। ਹਰਪ੍ਰੀਤ ਸਿੱਧੂ ਤੋਂ ਲੈ ਕੇ ਐਸਟੀਐਫ ਬਣੀ ਸੀ ਉਦੋਂ, ਹਰਪ੍ਰੀਤ ਸਿੱਧੂ ਇਹਦੇ ਚੀਫ ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਰਿਪੋਰਟਾਂ ਹੈ ਜਿਹੜੀਆਂ, ਉਹ ਕਿਉਂ ਤੁਸੀਂ ਕੋਰਟ ਦੇ ਵਿੱਚ 3.5 ਸਾਲ ਤੁਹਾਨੂੰ ਹੋ ਗਏ, ਤੁਸੀਂ ਇੱਕ ਚੀਜ਼ ਵੀ ਉੱਥੇ ਸਾਬਤ ਨਹੀਂ ਕਰ ਸਕਦੇ? ਇਹਦਾ ਮਤਲਬ ਕੀ ਹੈ? ਸਿਰਫ ਇਹ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਡਰਾਮਾ ਹੈ, ਇੱਕ ਸਿਰਫ ਲੋਕਾਂ ਨੂੰ ਦਿਖਾਉਣ ਨੂੰ, ਲੋਕਾਂ ਦੇ ਅੱਖਾਂ 'ਚ ਮਿੱਟੀ ਪਾਉਣ ਨੂੰ। ਜੇ ਲੋਕ ਕਹਿੰਦੇ ਵੀ ਯਾਰ ਗਰੀਬ ਆਦਮੀ ਦੇ ਘਰ ਤੋੜੀ ਜਾਂਦੇ ਹੋ, ਹੁਣ ਇੱਕ ਮਜੀਠੀਏ ਨੂੰ ਫੜ ਕੇ ਦਿਖਾ ਦੋਗੇ, 2 ਦਿਨ ਬਾਅਦ ਬੇਲ ਹੋ ਜਾਊਗੀ ਮਜੀਠੀਆ ਸਾਹਿਬ।
लोग ये कह रहे थे कि छोटे मगरमच्छों को पकड़ क्या फायदा, बड़े मगरमच्छ को पकड़ो।
ਮੈਂ ਤਾਂ ਬਾਰ-ਬਾਰ ਇਹੀ ਕਹਿ ਰਿਹਾ ਗੱਲ ਵੀ ਇੱਕ ਮਜੀਠੀਆ ਤੁਸੀਂ ਹਰ 6 ਮਹੀਨੇ ਬਾਅਦ ਉਹਨਾਂ ਨੂੰ ਫੜ ਕੇ ਤੇ ਫਿਰ ਉਹ 2 ਦਿਨ ਬਾਅਦ, 3 ਦਿਨ ਬਾਅਦ ਬੇਲ ਹੋ ਜਾਂਦੀ ਹੈ ਕੋਰਟ ਚੋਂ। ਤੁਸੀਂ ਕੋਰਟ 'ਚ ਕੀ ਕਰ ਪ੍ਰੂਵ, ਜਿੱਥੇ ਜਿੱਥੇ ਪ੍ਰੂਵ ਹੋਣਾ ਹੈ ਕੇਸ, ਜਿੱਥੇ ਗਿਲਟੀ ਸਾਬਤ ਹੋਣਾ, ਉੱਥੇ ਤੁਸੀਂ ਕੀ ਕਰ ਰਹੇ ਹੋ? ਉੱਥੇ ਤੁਹਾਡੀ ਪੁਲਿਸ ਜਮਾਂ ਫੇਲ ਹੋ ਜਾਂਦੀ ਹੈ, ਉੱਥੇ ਤੁਹਾਡੀ ਵਿਜੀਲੈਂਸ ਜਮਾਂ ਫੇਲ ਹੋ ਜਾਂਦੀ ਹੈ। ਸਿਰਫ ਤੁਸੀਂ ਇੱਕ ਡਰਾਮਾ ਕਰਨ ਨੂੰ ਲੋਕਾਂ ਦੇ ਮੂਹਰੇ 6 ਮਹੀਨੇ ਬਾਅਦ ਉਹ ਵੀਡੀਓ ਇੱਕ ਦਿਖਾਉਣ ਨੂੰ।